ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਸ਼ਿਮਲਾ ਮਿਰਚ। ਆਪਣੇ ਕੋਲ ਇੱਕੋ ਹੀ ਸ਼ਿਮਲਾ ਮਿਰਚ ਹੈ ਤੇ ਸਬਜ਼ੀ ਬਹੁਤ ਵਧੀਆ ਬਣੂਗੀ ਇਹਦੀ। ਤੇ ਇੱਕ ਸ਼ਿਮਲਾ ਮਿਰਚ ਹੈ, ਇੱਕ ਆਪਾਂ ਵੱਡੇ ਸਾਈਜ਼ ਦਾ ਪਿਆਜ਼ ਕੱਟ ਲਿਆ ਤੇ ਇੱਧਰ ਆਪਾਂ 3-4 ਆਲੂ ਕੱਟ ਲਏ ਛੋਟੇ ਛੋਟੇ ਪੀਸਾਂ ਦੇ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਆਲੂ ਕੱਟ ਕੇ ਪਾਣੀ 'ਚ ਪਾ ਲਏ ਤੇ ਇੱਕ ਆਪਾਂ ਟਮਾਟਰ ਕੱਟ ਲਿਆ ਹੈਗਾ। ਤੇ ਇੱਧਰ ਆਪਾਂ ਨਾ ਲਸਣ ਨੂੰ ਕੁੱਟ ਲਿਆ ਹੈਗਾ ਖਲਵੱਟੇ ਦੇ ਵਿੱਚ। ਤੇ ਆਪਾਂ ਬਣਾਵਾਂਗੇ ਜੀ ਢਾਬਾ ਸਟਾਈਲ। ਤੇ ਉਹਦੇ ਵਾਸਤੇ ਨਾ ਆਪਾਂ ਦੋ ਤਾਂ ਕਸ਼ਮੀਰੀ ਮਿਰਚਾਂ ਲਈਆਂ ਤੇ ਆਪਾਂ 7-8 ਕਾਲੀਆਂ ਮਿਰਚਾਂ, ਅੱਧਾ ਚਮਚ ਜੀਰਾ ਤੇ ਅੱਧਾ ਚਮਚ ਆਪਣੀ ਸੌਂਫ ਹੈ ਤੇ ਚੌਥਾ ਹਿੱਸਾ ਚਮਚ ਦਾ ਅਜਵਾਇਣ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਆਪਾਂ ਨਾ ਪੈਨ ਰੱਖ ਲਿਆ ਤੇ ਆਪਾਂ ਸਾਰਾ ਸਮਾਨ ਜਿਹੜਾ ਹੈਗਾ ਵਿੱਚ ਪਾ ਦਾਂਗੇ ਪੈਨ ਦੇ ਵਿੱਚ। ਤੇ ਹੁਣ ਆਪਾਂ ਹਨਾ ਮਿਰਚਾਂ ਨੂੰ ਛੋਟੇ ਛੋਟੇ ਪੀਸ ਕਰਕੇ ਨਾ ਤੇ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਆਪਣਾ ਜੀ ਮਸਾਲਾ ਨਾ ਡਰਾਈ ਰੋਸਟ ਹੋ ਗਿਆ। ਆਪਾਂ ਸਲੋ ਗੈਸ ਤੇ ਨਾ 2 ਤੋਂ 3 ਮਿੰਟ ਇਹਨਾਂ ਨੂੰ ਰੋਸਟ ਕਰ ਲਿਆ। ਹੁਣ ਆਪਾਂ ਗੈਸ ਬੰਦ ਕਰਕੇ ਨਾ ਇਹਨੂੰ ਪਲੇਟ 'ਚ ਕੱਢ ਲਾਂਗੇ ਤੇ ਠੰਡਾ ਹੋ ਗਿਆ ਜਦੋਂ ਨਾ ਫੇਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਾਂ ਜੀ ਸ਼ਿਮਲਾ ਮਿਰਚ ਨੂੰ ਕੱਟ ਲਿਆ, ਆਪਣਾ ਮਸਾਲਾ ਠੰਡਾ ਹੁੰਦਾ ਸੀਗਾ। ਤੇ ਆ ਦੇਖੋ ਆਪਾਂ ਇਹਦੇ ਵਿੱਚੋਂ ਨਾ ਬੀਜ ਸਾਰੇ ਕੱਢ ਤੇ, ਇਹਦੇ ਵਿਚਲਾ ਮਾਲਕਦਾਮ ਜਿਹਾ ਸਾਰਾ ਕੱਢਤਾ ਤੇ ਆਪਾਂ ਮੋਟੇ-ਮੋਟੇ ਪੀਸਾਂ 'ਚ ਕੱਟ ਲਈਏ ਸ਼ਿਮਲਾ ਮਿਰਚ। ਇਹਨੂੰ ਸਾਈਡ ਤੇ ਰੱਖ ਦਾਂਗੇ। ਮਸਾਲੇ ਠੰਡੇ ਹੋ ਗਏ ਆਪਣੇ ਤੇ ਹੁਣ ਆਪਾਂ ਇਹਨੂੰ ਪਾ ਦਿਆਂਗੇ ਜੱਗ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਨਾ ਟਮਾਟਰ ਵੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਆਪਾਂ ਜੀ ਮਸਾਲਾ ਪੀਸ ਲਿਆ, ਦੇਖੋ ਬਹੁਤ ਵਧੀਆ ਪੀਸਿਆ ਗਿਆ ਮਸਾਲਾ ਆਪਣਾ। ਤੇ ਹੁਣ ਆਪਾਂ ਨਾ ਇੱਧਰ ਤੇਲ ਗਰਮ ਰੱਖਤਾ ਪੈਨ ਦੇ ਵਿੱਚ, ਉਹ ਆਪਣਾ ਬੁਲਬੁਲੇ ਛੱਡੀ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਲੂ ਪਾ ਦਿਆਂਗੇ। ਹੁਣ ਆਲੂਆਂ ਨੂੰ ਨਾ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਬਰਾਊਨ ਹੋਣ ਤੱਕ ਪਕਾ ਲਾਂਗੇ, ਥੋੜਾ ਥੋੜਾ ਬਰਾਊਨ ਕਰਾਂਗੇ। ਆਪਣੇ ਆਲੂ ਨਾ ਬਰਾਊਨ ਹੋ ਗਿਆ, ਦੇਖ ਲਓ 4 ਤੋਂ 5 ਮਿੰਟ ਲੱਗੇ। ਤੇ ਆਪਾਂ ਗੈਸ ਨੂੰ ਨਾ ਪੂਰਾ ਤੇਜ਼ ਕਰਕੇ ਨਾ ਤੇ ਫੇਰ ਪਕਾਏ ਆ ਇਹ। ਤੇ ਪੂਰੇ ਨਹੀਂ ਪੱਕੇ ਹਜੇ, ਆਪਾਂ ਸਬਜ਼ੀ ਦੇ ਵਿੱਚ ਪਕਾਵਾਂਗੇ ਇਹਨਾਂ ਨੂੰ। ਹੁਣ ਆਪਾਂ ਕੱਢ ਲਾਂਗੇ ਬਾਹਰ। ਆਲੂ ਆਪਾਂ ਬਾਹਰ ਕੱਢ ਲਏ ਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਆਹ ਸ਼ਿਮਲਾ ਮਿਰਚ ਪਾ ਦਿਆਂਗੇ। ਇਹਨੂੰ ਤਾਂ ਆਪਾਂ ਨਾ 1 ਤੇ 2 ਮਿੰਟ ਹੀ ਪਕਾਵਾਂਗੇ ਬਸ।
ਮਿਰਚਾਂ ਨੂੰ ਆਪਾਂ 2 ਮਿੰਟ ਪਕਾ ਲਿਆ। ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਦਿਆਂਗੇ ਤੇ ਫੇਰ ਲਾਉਣੇ ਆਪਾਂ ਤੜਕਾ। ਆਪਾਂ ਨਾ ਸਬਜ਼ੀ ਨੂੰ ਤੜਕਾ ਲਾਵਾਂਗੇ। ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਜੀਰਾ ਤੇ ਨਾਲੇ ਪਾ ਦਿਆਂਗੇ ਪਿਆਜ਼ ਤੇ ਨਾਲੇ ਆਪਾਂ ਨਾ ਇਹਦੇ ਵਿੱਚ ਆਹ ਜਿਹੜਾ ਆਪਣਾ ਲਸਣ ਕੁੱਟਿਆ ਤੇ ਲਸਣ ਵੀ ਵਿੱਚ ਪਾ ਦਿਆਂਗੇ ਆਪਾਂ। ਇਹਨਾਂ ਨੂੰ ਹੁਣ ਸਵਾਰ ਕੇ ਆਪਾਂ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਚਮਚ ਮਾਰੀ ਚੱਲਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾ ਲਾਂਗੇ ਪਿਆਜ਼ ਨੂੰ। 2-3 ਮਿੰਟ ਲੱਗਣਗੇ ਤੇ ਬਸ ਆਪਾਂ ਇਹਨੂੰ ਪਕਾ ਕੇ ਲਸਣ ਦਾ ਕੱਚਾਪਨ ਜਿਹਾ ਕੱਢ ਕੇ ਫੇਰ ਮਸਾਲੇ ਪਾਵਾਂਗੇ। ਹੁਣ ਆਪਣਾ ਲਸਣ ਤੇ ਪਿਆਜ਼ ਪੱਕ ਗਿਆ ਤੇ ਹੁਣ ਆਪਾਂ ਜਿਹੜਾ ਮਸਾਲਾ ਪੀਸਿਆ ਸੀ ਨਾ, ਉਹ ਪਾ ਦਿੰਦੇ ਹਾਂ, ਟਮਾਟਰ ਤੇ ਮਸਾਲਾ ਜਿਹੜਾ ਆਪਾਂ ਫਿਰ ਜੱਗ ਧੋ ਕੇ ਵੀ ਨਾ ਇਹਦੇ ਵਿੱਚ ਹੀ ਪਾ ਦਿਆਂਗੇ। ਤੇ ਹੁਣ ਆਪਾਂ ਮਸਾਲੇ ਵੀ ਨਾਲ ਦੀ ਨਾਲ ਇਹਦੇ ਵਿੱਚ ਪਾ ਦਿਆਂਗੇ। ਗੈਸ ਥੋੜ੍ਹਾ ਜਿਹਾ ਮੀਡੀਅਮ ਕਰ ਲਾਂਗੇ। ਹੁਣ ਆਪਾਂ ਸਬਜ਼ੀ ਦੇ ਹਿਸਾਬ ਨਾਲ ਪਾ ਲਾਂਗੇ ਨਮਕ, ਹਲਦੀ ਤੇ ਗਰਮ ਮਸਾਲਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕੌੜੀ ਮਿਰਚ, ਕਿਉਂਕਿ ਆਪਾਂ ਦੂਸਰੀ ਪਾਈ ਹੈ ਨਾ, ਤੇ ਤਾਂ ਆਪਾਂ ਕੌੜੀ ਮਿਰਚ ਥੋੜ੍ਹੇ ਜਿਹੇ ਚਮਚੇ ਦਾ ਚੌਥਾ ਹਿੱਸਾ ਹੀ ਪਾਇਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਤੇ ਜੱਗ ਧੋ ਕੇ ਆਪਾਂ ਵਿੱਚ ਹੀ ਪਾਵਾਂਗੇ। ਹੁਣ ਆਪਾਂ ਪਾਣੀ ਆਪਾਂ ਗਰਮ ਲਿਆ, ਠੰਡਾ ਨਹੀਂ ਪਾਉਣਾ ਗਾ। ਹੁਣ ਆਪਾਂ ਜੱਗ ਸਾਫ਼ ਕਰਤਾ ਨਾਲੇ ਤਾਂ, ਤੇ ਨਾਲੇ ਆਪਣਾ ਵਿੱਚੋਂ ਮਸਾਲਾ ਨਿਕਲ ਗਿਆ ਤੇ ਆਪਾਂ ਇਹਦੇ ਵਿੱਚ ਪਾਣੀ ਪਾ ਤਾ ਤੇ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਪਾਵਾਂਗੇ। ਆਪਣੇ ਆਲੂ ਹਜੇ ਪੂਰੇ ਪੱਕੇ ਨਹੀਂ, ਥੋੜ੍ਹੇ ਜਿਹੇ ਕੱਚੇ ਆ। ਤੇ ਹੁਣ ਜਦੋਂ ਆਪਣਾ ਮਸਾਲਾ ਵਧੀਆ ਤੇਲ ਛੱਡ ਗਿਆ ਨਾ, ਫਿਰ ਆਪਾਂ ਵਿੱਚ ਇਹਦੇ ਸ਼ਿਮਲਾ ਮਿਰਚ ਤੇ ਆਲੂ ਪਾ ਦਿਆਂਗੇ। ਆਪਣਾ ਮਸਾਲਾ ਨਾ ਵਧੀਆ ਤੇਲ ਛੱਡ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਹ ਸਬਜ਼ੀ ਪਾ ਦਿਆਂਗੇ, ਆਲੂ ਤੇ ਸ਼ਿਮਲਾ ਮਿਰਚ। ਬਸ ਪੱਕੇ ਵੇ ਹੀ ਆ ਵੈਸੇ ਤਾਂ, ਥੋੜ੍ਹੇ ਥੋੜ੍ਹੇ ਆਪਾਂ ਹੋਰ ਪਕਾਵਾਂਗੇ। ਆਪਣੇ ਮਸਾਲੇ ਇਹਦੇ ਵਿੱਚ ਨਾ ਰਚ ਜਾਣਗੇ ਫਿਰ ਸਬਜ਼ੀ ਦੇ ਵਿੱਚ। ਹੁਣ ਆਪਾਂ ਢੱਕ ਕੇ ਪਕਾਵਾਂਗੇ ਇਹਨੂੰ। ਆਪਾਂ ਨਾ ਸਬਜ਼ੀ ਨੂੰ 5-4 ਮਿੰਟ ਨਾ ਸਲੋ ਗੈਸ ਤੇ ਪਕਾ ਲਿਆ। ਬਸ ਮਸਾਲੇ ਆਪਣੇ ਸ਼ਿਮਲਾ ਮਿਰਚ ਤੇ ਆਲੂਆਂ ਦੇ ਵਿੱਚ ਮਿਕਸ ਹੋ ਗਏ ਤੇ ਹੁਣ ਆਪਾਂ ਨਾ ਗੈਸ ਬੰਦ ਕਰ ਦਿਆਂਗੇ। ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਕਸੂਰੀ ਮੇਥੀ।
ਇਹਦੇ ਨਾਲ ਨਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਕਸੂਰੀ ਮੇਥੀ ਨਾਲ, ਤੇ ਢਾਬਿਆਂ ਵਾਲੇ ਵੀ ਆਹੀ ਪਾਉਂਦੇ, ਰੈਸਟੋਰੈਂਟ ਵਾਲੇ। ਤੇ ਸਬਜ਼ੀ ਆਪਣੀ ਨਾ ਆਪਾਂ ਅੱਜ ਢਾਬਾ ਸਟਾਈਲ ਬਣਾਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਕੜ੍ਹੀ ਪੱਤਾ, ਇਹਦੇ ਨਾਲ ਹੋਰ ਵੀ ਜ਼ਿਆਦਾ ਟੇਸਟ ਵੱਧ ਜਾਂਦਾ ਕੜ੍ਹੀ ਪੱਤੇ ਨਾਲ। ਜੇ ਹਰਾ ਧਨੀਆ ਹੈਗਾ ਤਾਂ ਉਹ ਪਾ ਲਓ। ਤੇ ਵਿੱਚ ਪਾ ਦਿਆਂਗੇ ਆਪਾਂ ਜੀ ਹਰੀਆਂ ਮਿਰਚਾਂ। ਤੇ ਸਾਡੀ ਢਾਬਾ ਸਟਾਈਲ ਸਬਜ਼ੀ ਆਲੂ ਸ਼ਿਮਲਾ ਮਿਰਚਾਂ ਦੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।